ਅੱਠ ਵਜੇ ਤੋਂ ਬਾਅਦ ਕੋਈ ਪੋਲੀਟੀਕਲ ਬੰਦਾ ਤੁਹਾਡੇ ਸੀਐਮ ਨੂੰ ਮਿਲ ਨਹੀਂ ਸਕਦਾ। ਮੈਨੂੰ ਲੱਗਦਾ ਜਿਹੜਾ ਬ੍ਰਾਂਡ ਬਣਾਇਆ ਅੱਠ ਪੀਐਮ, ਇਹੋ ਜਿਹੇ ਬੰਦਿਆਂ ਨੂੰ ਦੇਖ ਕੇ ਹੀ ਬਣਾਇਆ। ਮੈਨੂੰ ਉਦਾਹਰਣ ਯਾਦ ਆ ਰਿਹਾ, ਇੱਕ ਇੱਕ ਮਾਂ ਚਲੀ ਗਈ, ਉਹਦਾ ਬੇਟਾ ਮਿੱਠਾ ਬਹੁਤ ਖਾਂਦਾ ਸੀ, ਗੁੜ ਬਹੁਤ ਖਾਂਦਾ ਸੀ। ਕਿਸੇ ਫਕੀਰ ਕੋਲ ਚਲੀ ਗਈ ਕਿ ਬਾਬਾ ਜੀ, ਮੇਰਾ ਬੇਟਾ ਗੁੜ ਬਹੁਤ ਖਾਂਦਾ, ਇਹਨੂੰ ਸਮਝਾਓ। ਬਾਬਾ ਨੇ ਕਿਹਾ ਵੀ ਅਗਲੇ ਹਫਤੇ ਆ ਜੀਂ ਬੀਬੀ। ਅਗਲੇ ਹਫਤੇ ਫੇਰ ਲੈ ਕੇ ਚਲੀ ਗਈ, ਫੇਰ ਕਹਿੰਦਾ ਅਗਲੇ ਹਫਤੇ ਆ ਜੀਂ। ਚੌਥੇ ਹਫਤੇ ਕਿਹਾ ਕਿ ਬੇਟਾ, ਗੁੜ ਖਾਣਾ ਬਹੁਤ ਗਲਤ ਚੀਜ਼ ਹੈ, ਇਹਨੂੰ ਛੱਡ ਦੇ। ਬੀਬੀ ਨੇ ਕਿਹਾ, ਬਾਬਾ ਜੀ, ਜੇ ਇਹ ਗੱਲ ਕਹਿਣੀ ਸੀ, ਮੇਰੇ ਤਿੰਨ ਚੱਕਰ ਕਿਉਂ ਲਵਾਏ? ਬੀ- ਬੀਬੀ ਨੂੰ ਕਿਹਾ ਬਾਬਾ ਜੀ, ਬਾਬਾ ਜੀ ਕਹਿਣ ਲੱਗੇ ਵੀ ਬੇਟਾ, ਬੀਬਾ ਜੀ, ਗੱਲ ਸੁਣੋ, ਮੈਂ ਪਹਿਲਾਂ ਮੈਂ ਹੀ ਗੁੜ ਬਹੁਤ ਖਾਂਦਾ ਸੀ, ਇਹ ਤਿੰਨ ਹਫ਼ਤੇ 'ਚ ਮੈਂ ਗੁੜ ਛੱਡਿਆ ਤੇ ਤਾਂ ਇਹਨੂੰ ਕਹਿਣ ਜੋਗਾ ਹੋਇਆ ਗੁੜ ਛੱਡ ਦੇ। ਹੁਣ ਤੁਹਾਡੇ ਸੀਐਮ ਸਾਹਿਬ ਕਹਿੰਦੇ ਨੇ ਯੁੱਧ ਨਸ਼ਿਆਂ ਵਿਰੁੱਧ। ਉਹ ਭਰਾਵਾ, ਪਹਿਲਾਂ ਤੂੰ ਆਪਣੀ ਤੇ ਛੱਡ ਦੇ, ਫੇਰ ਮੱਤਾਂ ਦਈਂ ਲੋਕਾਂ ਨੂੰ। ਤੂੰ ਆਪਣੀ ਤੇ ਛੱਡ ਦੇ। ਤੂੰ ਕੀ ਹਾਲ ਇਸ ਹਰਿਆਵਲ ਪੰਜਾਬ ਦਾ ਜਰਮਨੀ ਕੀਤਾ ਜਾ ਕੇ, ਕਿੱਦਾਂ ਤੈਨੂੰ ਫੜ ਫੜ ਕੇ ਫਲਾਈਟਾਂ 'ਚ ਰੋਕ ਕੇ ਰੱਖਿਆ। ਇਸ ਜਿਹੜੇ ਇਹ ਸਰਕਾਰ ਚੱਲ ਰਹੀ ਹੈ, ਇਹ ਕੇਵਲ ਗੱਪ ਗੱਪਬਾਜੀ ਦੇ ਉੱਤੇ ਸਰਕਾਰ ਚੱਲ ਰਹੀ ਹੈ। ਸਾਡੇ ਸੀਐਮ ਸਾਹਿਬ ਉਰੇ ਬੈਠੇ ਨੇ, ਇਹ ਪਗੜੀ ਕੋਈ ਐ ਨਹੀਂ ਵੀ ਅੱਜ ਪੰਜਾਬ 'ਚ ਮੀਟਿੰਗ ਲੈਣ ਜਾ ਰਹੇ ਹਾਂ ਤਾਂ ਇਹ ਗੁਰੂਆਂ ਦਾ ਜਿਹੜਾ ਮਾਨ ਹੈ, ਇਹ ਸੂਰਮਿਆਂ ਦੀ, ਯੋਧਾਵਾਂ ਦੀ, ਬਲੀਆਂ ਦੀ ਧਰਤੀ ਹੈ, ਪੀਰ ਫਕੀਰਾਂ ਦੀ, ਪੈਗੰਬਰਾਂ ਦੀ ਧਰਤੀ ਹੈ ਔਰ ਗੁਰੂ ਮਹਾਰਾਜ ਨੂੰ, ਕਿਉਂਕਿ ਅੱਜ ਮੈਨੂੰ ਵੀ ਇੱਕ ਚੀਜ਼ ਦਾ ਮਾਣ ਹੈ, ਸਾਡੇ ਜਿਹੜੇ ਦਸਮ ਪਿਤਾ ਹੋਏ ਨੇ। ਹੁਣ ਆਪਾਂ ਸਰਹੰਦ ਦੀ ਸਭਾ ਮਨਾ ਕੇ ਹਟੇ ਹਾਂ। ਸਾਹਿਬਜ਼ਾਦਿਆਂ ਨੇ ਜੋ ਕੁਰਬਾਨੀਆਂ ਦਿੱਤੀਆਂ, ਦਸਮ ਪਿਤਾ ਨੇ ਜੋ ਕੁਰਬਾਨੀ ਦਿੱਤੀ, ਜੋ ਦਸਮ ਪਿਤਾ ਦਾ ਨਨਿਹਾਲ ਸਥਲ ਹੈ, ਜੋ ਨਾਨਕਾ ਸਥਲ ਹੈ ਲਖਨੌਰ ਸਾਹਿਬ, ਉਹ ਅੰਬਾਲਾ ਸ਼ਹਿਰ ਦੇ ਵਿੱਚ ਹੀ ਹੈ। ਤੇ ਸੀਐਮ ਸਾਹਿਬ, ਤੁਸੀਂ ਦੇਖਿਆ ਹੋਣਾ ਹਫ਼ਤੇ 'ਚ ਦੋ ਵਾਰ ਇਸ ਪਗੜੀ ਨੂੰ, ਜੇ ਗੁਰੂ ਮਹਾਰਾਜ ਨੇ ਇਹਨਾਂ ਨੂੰ ਇੰਨੀ ਸ਼ਰਧਾ ਇਹਨਾਂ ਦੇ ਅੰਦਰ ਦਿੱਤੀ ਹੈ, ਇਹ ਦੋ ਵਾਰ ਘੱਟੋ ਘੱਟ ਹਫ਼ਤੇ 'ਚ ਦਸਤਾਰ ਨੂੰ ਸਜਾਉਂਦੇ ਨੇ। ਤੇ ਮੈਂ ਇੱਕ ਵਾਰ ਇਹੀ ਗੱਲ ਕਹਿੰਦਾ ਹੋਇਆ ਕਿ ਅੱਜ ਜਿਹੜੀ ਗੱਪੀਆਂ ਦੀ ਸਰਕਾਰ ਚੱਲ ਰਹੀ ਹੈ, ਇਸ ਗੱਪਬਾਜੀ ਤੋਂ, ਕਿਉਂਕਿ ਸਾਡੇ ਸੀਐਮ ਸਾਹਿਬ ਜਿੱਦਾਂ ਕਿਸਾਨ ਭਰਾਵਾਂ ਨੇ ਬੁੱਕੇ ਦੇ ਕੇ, ਫਸਲਾਂ ਦਾ ਬੁੱਕੇ ਦੇ ਕੇ, ਮੈਂ ਹੈਰਾਨ ਸੀ, ਅੱਜ ਸੀਐਮ ਸਾਹਿਬ ਦਾ ਸਵਾਗਤ ਕੀਤਾ। ਮੈਂ ਪੁੱਛਿਆ ਕਿ ਮੈਂ ਬਈ ਕਿਉਂ ਫਸਲਾਂ ਦਾ ਬੁੱਕੇ ਕਿਉਂ ਦਿੱਤਾ? ਕਹਿਣ ਲੱਗੇ ਜੀ ਸਾਡਾ ਤਾਂ ਝੋਨਾ ਔਰ ਕਣਕ ਨਹੀਂ ਵਿਕਦੀ। ਇਹ ਚੌਵੀ ਫਸਲਾਂ ਤੇ ਐਮਐਸਪੀ ਦੇਣ ਵਾਲੇ ਇਕੱਲੇ ਮੁੱਖ ਮੰਤਰੀ ਨੇ, ਹਿੰਦੁਸਤਾਨ 'ਚ ਵਾਹਦ ਇਕੱਲਾ ਸੂਬਾ ਹੈ। ਚੌਵੀ ਦੀ ਚੌਵੀ ਫਸਲਾਂ ਤੇ ਐਮਐਸਪੀ ਜੋ ਹੈਗਾ, ਉਹ ਹਰਿਆਣਾ ਸਰਕਾਰ ਮਾਨਯੋਗ ਮੁੱਖ ਮੰਤਰੀ ਨਾਇਬ ਸੈਣੀ ਜੀ ਦੇ ਅਗਵਾਈ ਹੇਠ ਦੇਣ ਲੱਗੀ। ਸਾਡੇ ਬੀਬੀਆਂ ਨੂੰ, ਭੈਣਾਂ ਨੂੰ ਪ੍ਰੋਮਿਸ ਕੀਤਾ ਚਾਰ ਸਾਢੇ ਚਾਰ ਸਾਲ ਪਹਿਲਾਂ ਤੁਹਾਡੀ ਸਰਕਾਰ ਨੇ ਉਹ ਲਾਰੇਬਾਜ਼ੀ ਗੱਪਬਾਜ਼ੀ ਕਰਕੇ ਪੰਦਰਾਂ ਸੌ ਰੁਪਏ ਮਹੀਨੇ ਦਾ ਕੀਤਾ, ਇੱਕੀ ਸੌ ਰੁਪਏ ਦੀ ਲక్ష్ਮੀ ਲਾਡੋ ਯੋਜਨਾ ਜਿਹੜੀ ਕੀਤੀ ਹੈ ਸ਼ੁਰੂ, ਉਹ ਖਾਤੇ 'ਚ ਪੈਣ ਲੱਗੀ ਹੈ। ਬਥੇਰੀ ਯੋਜਨਾਵਾਂ ਨੇ। ਮੈਂ ਤੇ ਕੇਵਲ ਅੱਜ ਸੀਐਮ ਸਾਹਿਬ ਦਾ ਧੰਨਵਾਦ ਕਰਨ ਲਈ, ਤੁਹਾਡੇ ਸਾਰਿਆਂ ਦਾ ਧੰਨਵਾਦ ਕਰਨ ਲਈ, ਅੱਜ ਸੂਰਜ ਦੇਵਤਾ ਨੇ ਦਰਸ਼ਨ ਉਤੋਂ ਨਹੀਂ ਦਿੱਤੇ, ਪਰ ਤੁਹਾਡੀ ਜਿਹੜੀ ਇਹ ਮਿਹਨਤ ਹੈ, ਜਿਹੜੀ ਤੁਹਾਡੇ ਵਿੱਚ ਤਪਸ਼ ਹੈ, ਜਿਹੜੀ ਤੁਹਾਡੇ ਵਿੱਚ ਗਰਮੀ ਹੈ, ਮੈਂ ਉਸ ਗਰਮੀ ਨੂੰ ਹੀ ਸੂਰਜ ਦੇਵਤਾ ਦੀ ਗਰਮੀ ਮੰਨਦੇ ਹੋਏ ਤੁਹਾਡੇ ਵਿੱਚ ਬੈਠੇ ਵਰਕਰਾਂ ਦੇ ਵਿੱਚ ਬੈਠੇ ਕੱਲੇ ਕੱਲੇ ਉਸ ਸੂਰਜ ਨੂੰ ਨਮਨ ਕਰਦਾ। ਉਹਦੀ ਗਰਮੈਸ਼ ਨੂੰ ਇਹ ਭਖਾ ਕੇ ਰੱਖਿਓ ਇੱਕ ਸਾਲ। ਆਪਾਂ ਇਹ ਸਾਰੇ ਬੰਦਿਆਂ ਨੂੰ ਜਿਹੜੇ ਆ ਆਮ ਆਦਮੀ ਪਾਰਟੀ ਵਾਲੇ ਗੱਪਬਾਜੀ ਵਾਲੀ ਸਰਕਾਰ ਹੈ, ਇਹਨੂੰ ਵਿਦਾ ਕਰਕੇ, ਔਰ ਜਿਹੜੇ ਦੂਜੇ ਉਹ ਕਾਂਗਰਸੀ ਨੇ, ਦੇਖੋ ਡੁੱਬਦਾ ਜਹਾਜ਼ ਹੈ ਕਾਂਗਰਸ, ਔਰ ਜਿਹਦਾ ਕਪਤਾਨ ਰਾਹੁਲ ਗਾਂਧੀ ਵਰਗਾ ਹੋਵੇ ਤੇ ਉਹਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਕੋਈ ਨਹੀਂ। ਕਰਨਾਟਕ ਜਾਂ ਤੇਲੰਗਾਨਾ ਜਾਂ ਹਿਮਾਚਲ, ਤਿੰਨਾਂ ਚਲੇ ਜਾਓ, ਜਿੱਥੇ ਸੂਬਿਆਂ 'ਚ ਸਰਕਾਰ ਹੈ, ਦੀਵਾਰ ਤੇ ਲਿਖਿਆ ਹੋਇਆ ਹੈ ਕਾਂਗਰਸ ਹੁਣ ਤੋਂ ਵਿਦਾ ਹੋ ਰਹੀ ਹੈ। ਤੇ ਆਪਾਂ ਮਰੇ ਹੋਏ ਸੱਪ ਨੂੰ ਦੁਬਾਰਾ ਆਪਣੇ ਗਲ ਨਹੀਂ ਪਾਣਾ। ਬੀਜੇਪੀ ਦੀ, ਨਰਿੰਦਰ ਮੋਦੀ ਜੀ ਦੀ ਨੀਤੀਆਂ ਨੂੰ ਇੱਕ ਵਾਰ ਪੰਜਾਬ ਦੇ ਮੈਂ ਭਰਾਵਾਂ ਅੱਗੇ ਹੱਥ ਜੋੜਨਾ, ਤੁਹਾਡੇ ਵਰਕਰਾਂ ਨੂੰ ਗੱਲ ਕਹਿਣਾ, ਗਲੀ ਗਲੀ ਜਾਓ, ਬੂਥਾਂ ਤੇ ਮਿਹਨਤ ਕਰੋ, ਆਪਣੇ ਬੂਥ ਨੂੰ ਇੱਕ ਤਰ੍ਹਾਂ ਦਾ ਬੀਜੇਪੀ ਦਾ ਕਿਲਾ ਬਣਾਓ। ਨਰਿੰਦਰ ਮੋਦੀ ਜੀ ਦਾ, ਉਹਨਾਂ ਦੀ ਸੋਚ ਤੇ ਪਹਿਰੇਦਾਰੀ ਪਹਿਰੇਦਾਰੀ ਆਪਾਂ ਠੋਕ ਕੇ ਦੇਣੀ। ਨਾਇਬ ਸੈਣੀ ਜੀ ਦਾ ਉਦਾਹਰਣ ਹੈ। ਇਹ ਗੱਲ ਸੀਐਮ ਸਾਹਿਬ ਉਰੇ ਤੋਂ ਕਈ ਬੁਲਾਰਿਆਂ ਨੇ ਕਹੀ ਹੈ, ਕੋਈ ਝੂਠ ਗੱਲ ਨਹੀਂ। ਸਾਨੂੰ ਵੀ ਲੋਕ ਮਿਲਦੇ ਨੇ, ਕਹਿੰਦੇ ਨੇ ਵੀ ਜਿਹੜਾ ਸੂਬਾ ਪੂਰਾ ਹਰਿਆਣੇ ਦੇ ਨਾਲ ਸੀਮਾ ਲੱਗਦੀ ਹੈ, ਘੱਗਰ ਦੇ ਨਾਲ ਤੁਹਾਡੀ ਅੰਬਾਲੇ ਤੋਂ ਸਿਰਸੇ ਤੱਕ, ਕਿਸੇ ਪਿੰਡ ਨੂੰ ਹਰਿਆਣੇ ਔਰ ਪੰਜਾਬ ਦੀ ਤੁਲਨਾ ਕਰ ਲਓ, ਹਰੇਕ ਬੰਦੇ ਨੂੰ ਲੱਗਦਾ ਵੀ ਹਰਿਆਣਾ ਨੇ ਇੰਨੀ ਤਰੱਕੀ ਕਰ ਲਈ। ਅੱਜ ਕੇਵਲ ਮੈਂ ਆਖਰੀ ਗੱਲ ਕਹਿੰਦਾ ਹੋਇਆ, ਜੀਐਸਟੀ ਇੱਕ ਹਰਿਆਣਾ।